ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪਿੱਛੋਂ ਉਹ ਕਲਗੀ, ਬਾਜ ਅਤੇ ਹੋਰ ਚੰਗੇ ਸ਼ਾਸਤਰ ਭੇਟ ਦੇ ਰੂਪ ਵਿੱਚ ਦਿੰਦੇ ਸਨ। ਬਹੁਤ ਹੀ ਕੀਮਤੀ ਸਰੋਪੇ ਦਿੰਦੇ ਅਤੇ ਗੁਰੂ ਘਰ ਵਾਸਤੇ ਬਹੁਤ ਕੱਪੜੇ ਅਤੇ ਘੋੜੇ ਦਿੰਦੇ। ਹੋਰ ਕਿੱਥੋਂ ਤੱਕ ਸਭ ਦੇ ਨਾਮ ਦੱਸਾਂ, ਮੈਂ ਇਹੀ ਦੱਸਦਾ ਹਾਂ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਗੁਰੂ ਜੀ ਵੱਲੋਂ ਮਿਲੀ ਮੰਜੀ ਦੀ ਪਦਵੀ ਸੀ, ਨੇੜੇ ਨੇੜੇ ਦੇ ਉਹ ਸਾਰੇ ਸਿੱਖ ਚੱਲ ਕੇ ਆਏ ਅਤੇ ਉਹ ਆਪਸ ਦੇ ਵਿੱਚ ਬਹੁਤ ਵੱਧ ਪਿਆਰ ਜਤਾਉਂਦੇ ਹੋਏ ਮਿਲੇ। ਗੁਰੂ ਘਰ ਦੇ ਵਿੱਚ ਅਟੁੱਟ ਲੰਗਰ ਵਰਤਦਾ ਹੈ ਅਤੇ ਉੱਥੇ ਸਾਰੇ ਹੀ ਇਕੱਠੇ ਹੋ ਕੇ ਲੰਗਰ ਛਕਦੇ। ਸਾਰੇ ਰਾਗੀ ਅਤੇ ਰਬਾਬੀ ਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਇਕੱਠੇ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਆਏ ਸਨ। ਕਿੰਨੇ ਹੀ ਢਾਡੀ ਚੱਲ ਕੇ ਆਏ, ਜਿਨ੍ਹਾਂ ਨੇ ਸੂਰਮਿਆਂ ਦੇ ਯੁੱਧ ਪ੍ਰਸੰਗਾਂ ਦਾ ਗਾਇਨ ਕੀਤਾ। ਡੂਮ ਭੱਟ ਆਦਿ ਧਨ ਮੰਗਣ ਵਾਸਤੇ ਅਤੇ ਨਵੇਂ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਏ ਸਨ। ਸਿੱਖ ਅਨੇਕ ਦੇਸ਼ਾਂ ਇਲਾਕਿਆਂ ਤੋਂ ਚੱਲ ਕੇ ਆਏ ਸਨ। ਜਿੱਥੇ ਕਿਤੇ ਜਾਣੋ, ਸਾਰੇ ਪਾਸੇ ਲੋਕਾਂ ਦੀ ਸੰਗਤ ਦਾ ਇਕੱਠ ਵਿਖਾਈ ਦਿੰਦਾ ਸੀ। ਚੌਥ ਵਾਲੇ ਦਿਨ ਲੋਕਾਂ ਦਾ ਇੰਨਾ ਇਕੱਠ ਹੋ ਗਿਆ ਸੀ ਕਿ ਇੱਧਰ ਉੱਧਰ ਫਿਰਦਿਆਂ ਆਪਸ ਦੇ ਵਿੱਚ ਧੱਕੇ ਲੱਗਦੇ ਸਨ। ਸ੍ਰੀ ਅਨੰਦਪੁਰ ਸਾਹਿਬ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਬਣਿਆ ਹੋਇਆ ਸੀ ਅਤੇ ਦੂਰ ਦੂਰ ਦੇ ਬਹੁਤ ਲੋਕ ਦਰਸ਼ਨ ਕਰ ਰਹੇ ਸਨ। ਉੱਥੇ ਨਾਟਕ ਖੇਡਣ ਵਾਲੇ, ਨੱਚਣ ਵਾਲੇ ਅਤੇ ਬਹੁਤ ਹੀ ਸਾਰੇ ਗਾਉਣ ਵਾਲੇ ਕਲਾਕਾਰ ਆਏ ਸਨ। ਉਹ ਉੱਥੇ ਰਹਿ ਕੇ ਗੁਰੂ ਜੀ ਦੇ ਗੁਣਾਂ ਦੀ ਸਿਫਤ ਸਲਾਹ ਗਾਉਂਦੇ। ਇਸ ਤਰ੍ਹਾਂ ਦੇ ਬਹੁਤ ਕੌਤਕ ਹੋ ਰਹੇ ਸਨ ਅਤੇ ਸਭ ਦੇ ਹਿਰਦੇ ਖੁਸ਼ੀ ਨਾਲ ਖਿੜ ਰਹੇ ਸਨ। ਉਹ ਰਾਤ ਨੂੰ ਸਾਰੇ ਜਾਗਦੇ ਰਹੇ। ਕੀਰਤਨ ਹੋਣ ਕਰਕੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਆਨੰਦ ਪੈਦਾ ਹੋ ਰਿਹਾ ਸੀ। ਮਸੰਦਾਂ ਨੇ ਆਪੋ ਆਪਣੀ ਸੰਗਤ ਦੇ ਵਿੱਚ ਬੈਠ ਕੇ ਬਹੁਤ ਹੀ ਜ਼ਿਆਦਾ ਲੰਮਾ ਸਮਾਂ ਜਾਗਣਾ ਕੀਤਾ। ਜਦ ਸਵੇਰ ਹੋਈ ਤਾਂ ਸਭ ਨੇ ਇਸ਼ਨਾਨ ਕੀਤਾ ਅਤੇ ਉਹ ਗੁਰੂ ਜੀ ਦੀ ਅਨੇਕ ਤਰ੍ਹਾਂ ਦੀ ਬਾਣੀ ਪੜ੍ਹਨ ਲੱਗੇ। ਉਹ ਬਹੁਤ ਹੀ ਕੀਮਤੀ ਨਵੇਂ ਕੱਪੜੇ ਪਹਿਨ ਕੇ ਕਹਿ ਰਹੇ ਸਨ, ਅੱਜ ਗੁਰੂ ਜੀ ਦੇ ਦਰਸ਼ਨ ਕਰਾਂਗੇ।